ਹਾਂਜੀ, ਅਸੀਂ ਜਾਂਦੇ ਸੀ ਕੰਪਲੈਕਸ ਨੂੰ, ਪਰ ਰਸਤੇ 'ਚ ਸਾਨੂੰ ਨਿੰਬੂ ਉੱਪਰ ਵੇਲ ਚੜੀ ਹੋਈ ਸੀ ਕਚਰਿੰਦਿਆਂ ਦੀ, ਉਹ ਤੋੜਨ ਲੱਗ ਗਏ। ਕੱਚੇ ਕੱਚੇ ਸੀ, ਵਧੀਆ ਵਧੀਆ ਨੇ ਤੇ ਪੱਕੇ ਹੋਣਗੇ ਕੱਚੇ ਉਧਰ ਪਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਸਾਰੇ ਜਾਣੇ ਬਹੁਤ ਵਧੀਆ। ਅੱਜ ਅਸੀਂ ਵਲੋਗ ਜਿਹੜਾ ਰਾਤ ਨੂੰ ਸ਼ੁਰੂ ਕਰਦੇ ਹਾਂ ਕਿ ਤੇ ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਏ ਸੀਗੇ। ਜਦੋਂ ਅਸੀਂ ਮੱਥਾ ਟੇਕ ਕੇ ਬਾਹਰ ਆਏ, ਸਾਡੀ ਗੱਡੀ ਜਿਹੜੀ ਸੀਗੀ ਇਹਨਾਂ ਦੀ ਬਹੁਤ ਗੰਦੀ ਕੀਤੀ ਹੋਈ ਸੀ, ਕੋਈ ਬੱਚਾ ਲੈ ਗਿਆ ਇਹਦੇ ਉੱਤੇ। Uncle ji wash your car.
Uncle ji wash your car ਕਹਿੰਦਾ ਅੰਕਲ ਜੀ ਆਪਦੀ ਗੱਡੀ ਧੋ ਕਹਿੰਦਾ।
ਹੁਣ ਤੁਸੀਂ ਧੋਵੋਗੇ ਨਾ, ਇਹ ਗੱਡੀ ਧੋਂਦੇ ਹੀ ਨਹੀਂ ਹੈਗੇ। ਇੰਨੀ ਗੱਡੀ ਗੰਦੀ ਹੋਈ ਵੀ ਕਿਸੇ ਨੇ ਲਿਖਤਾ ਹੋਇਆ, ਕਿਸੇ ਬੱਚੇ ਨੇ ਲਿਖਤਾ ਤੇ ਹੁਣ ਇਹਨਾਂ ਨੂੰ ਧੋਣੀ ਪਊਗੀ ਹਨਾ।
ਗੱਡੀ ਤੇ ਚਮਕਦੀ ਆ ਦੇਖੋ।
ਹੁਣ ਧੋਵੋਗੇ?
ਰਾਤ ਨੂੰ ਜਾ ਕੇ, ਹੁਣ ਥੋੜੀ ਧੋਊਂਗਾ।
ਧੋ ਕੇ ਰੱਖਿਆ ਕਰੋ।
ਧੋ ਲਿਆ ਕੱਲ ਨੂੰ ਸ਼ਨੀਵਾਰ ਹੀ ਆ।
ਕਿਸੇ ਬੱਚੇ ਨੂੰ ਬਹੁਤ ਗੰਦੀ ਲੱਗੀ ਤਾਂ ਹੀ ਉਹ ਲਿਖ ਗਿਆ।
ਹਾਂ
ਤੇ ਚਲੀਏ।
ਚਲੋ ਆ ਜਾਓ ਵੀ, ਆ ਜਾਓ, ਆ ਜਾਓ, ਕਰਾ ਬੈਠੋ ਗੱਡੀ 'ਚ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਸਾਰੇ ਜਾਣੇ ਬਹੁਤ ਵਧੀਆ। ਤੇ ਟਾਈਮ ਹੋ ਗਿਆ ਸ਼ਾਮ ਦਾ, ਦਿਨ ਸ਼ਨੀਵਾਰ। ਸਾਡੀ ਤਾਂ ਗੱਡੀ ਦੇਖੋ ਜੀ ਕਿੰਨੀ ਜ਼ਿਆਦਾ ਗੰਦੀ ਆ। ਇਹ ਗੱਡੀ ਜੇ ਮੈਂ ਧੋਣੀ ਧੋਣੀ ਆ, ਇਹਨਾਂ ਨੇ ਧੋਣੀ ਨਹੀਂ ਹੈਗੀ ਬਿਲਕੁਲ ਵੀ। ਇਹ ਮੇਰੇ ਮੂੰਹ ਨਹੀਂ ਦੇਖਦੇ ਹੋਣਗੇ ਹਜੇ, ਪਰ ਹੁਣ ਵਿਆਹ ਜਾਣਾ ਵਾ, ਹੁਣ ਇਹਨਾਂ ਨੂੰ ਗੱਡੀ ਧੋਣੀ ਪਊਗੀ ਹਨਾ।
ਹਾਂਜੀ ਹਾਂਜੀ।
ਪਰ ਨਹੀਂ, ਇਹ ਹਜੇ ਹੀ ਇਹਨਾਂ ਨੇ ਲੈ ਜਾਣੀ ਆ ਉਹਨਾਂ ਨੇ। ਹੁਣ ਚੱਲੇ ਅਸੀਂ ਕੰਪਲੈਕਸ ਤੇ ਜਰਾਬਾਂ ਲੈ ਕੇ ਆਉਣੀਆਂ ਸੀਗੀਆਂ, ਮੰਮੀ ਨੇ ਜਰਾਬਾਂ ਮੰਗਾਈਆਂ ਨੇ, ਉਹ ਜਰਾਬਾਂ ਲੈ ਕੇ ਆਉਣੀਆਂ, ਜਰਾਬਾਂ ਲੈਣ ਜਾਵਾਂਗੇ। ਮੌਸਮ ਠੀਕ ਆ, ਥੋੜ੍ਹੀਆਂ ਜਿਹੀਆਂ ਕਣੀਆਂ ਪੈ ਚੱਲੀਆਂ, ਬੱਦਲ ਜਿਹਾ ਹੋ ਗਿਆ ਹਨਾ।
ਬੱਦਲ ਹੋਇਆ ਹੋਇਆ।
ਆਜੋ। ਹਾਂਜੀ, ਅਸੀਂ ਜਾਂਦੇ ਸੀ ਕੰਪਲੈਕਸ ਨੂੰ, ਪਰ ਰਸਤੇ 'ਚ ਸਾਨੂੰ ਨਿੰਬੂ ਉੱਪਰ ਵੇਲ ਚੜੀ ਹੋਈ ਸੀ ਕਚਰਿੰਦਿਆਂ ਦੀ, ਉਹ ਤੋੜਨ ਲੱਗ ਗਏ। ਕੱਚੇ ਕੱਚੇ ਸੀ, ਵਧੀਆ ਵਧੀਆ ਨੇ ਤੇ ਪੱਕੇ ਹੋਣਗੇ ਕੱਚੇ ਉਧਰ ਪਾ।
ਹਾਂ ਟੁੱਟਦੀ ਨਹੀਂ ਐ ਥੋੜੀ ਟੁੱਟੂਗੀ।
ਹਾਂ ਆ ਦੇ
ਟੁੱਟਿਆ ਕੋਈ?
ਫੜਾ ਮੈਨੂੰ।
ਟੁੱਟਦੇ ਨਹੀਂ ਹੈਗੇ ਇਹਦੇ ਨਾਲ।
ਜਦੋਂ ਪਿਆਰ ਨਾਲ ਤੁਸੀਂ ਮਾਰ ਟੁੱਟਣੇ ਨਹੀਂ ਇੰਨੇ ਪਿਆਰ ਨਾਲ।
ਉਹਨੇ ਨਾਲ ਵੀ ਨੀ ਟੁੱਟਣੇ ਜਿੰਨਾ ਤੁਸੀਂ ਤੋੜਨ ਫਿਰਦੇ। ਹੱਥ ਹੀ ਬਚਾ ਕੇ ਦੇਖ ਲੈਂਦੇ। ਆਹ ਦੇਖੋ ਇੱਧਰ ਕਿੰਨੇ ਵਧੀਆ ਲੱਗੇ ਆ। ਫੜਾਓ ਮੈਨੂੰ ਸੋਟੀ।
ਕੁਰਸੀ ਲਈਏ,
ਟਰਾਈ ਕਰਨਾ।
ਕੁਰਸੀ ਨਾਲ ਤੋੜ ਲੈਂਦੇ ਆ। ਤੇ ਬੇਲ ਖਿੱਚ ਲਓ
ਦੇਖਦੇ ਹਾਂ ਕੀ ਆ।
ਥੱਲੇ ਨੂੰ,
ਨਿੰਬੂ ਖਿੱਚਣਾ ਪੈਣਾ, ਬੇਲ ਖਿੱਚਣਾ ਕੁਝ ਨਹੀਂ ਬਣਨਾ ਹੈਗਾ।
ਕੁਰਸੀ ਲੈ ਆਉਂਦੇ ਆ।
ਆਹ ਤੋੜੋ, ਤਿੰਨ ਚਾਰ ਨਹੀਂ ਤੋੜ ਲਓ।
ਆਈਂ ਬੇਲ ਖਿੱਚ ਲਓ ਥੱਲੇ ਥੱਲੇ।
ਚਲੋ ਹੋਰ ਹੈਗਾ ਕਿਤੇ?
ਆ ਵੀ ਤੋੜ ਲਓ। ਹਾਂ ਉਹ ਬਥੇਰੇ ਆ
ਠੀਕ ਹੈ ਨੀ?
ਨਾ, ਉੱਪਰ ਨੇ ਤਾਂ ਥੱਲੇ ਮਾਰੀ ਜਾਂਦੇ ਅਮਰੂਦ ਦੇ,
ਇਹ ਟੁੱਟੇ ਇੱਥੋਂ ਇੱਕ ਆਹ ਦੇਖੋ,
ਨਿੰਬੂ ਦੇ।
ਠੀਕ ਹੋਣਾ ਚਾਹੀਦਾ ਕਿਤੇ।
ਥੋੜੀ ਜ਼ੋਰ ਦੀ ਮਾਰੋ ਨਾ, ਪਿਆਰ ਨਾਲ ਨਾ ਮਾਰੋ। ਨਹੀਂ
ਆ ਡਿੱਗ ਪਿਆ ਇੱਕ। ਆਏ ਹਾਏ, ਟੁੱਟਦੇ ਮਸਾਂ ਹੀ ਨਿਕਾਹ ਪਿਆ।
ਟੁੱਟਦੇ ਮਸਾਂ ਨੇ, ਪਰ ਹੈ ਕੱਚੇ ਕੱਚੇ ਉੱਤੇ ਆ ਸਾਰੇ।
ਪਰ ਹੁਣ ਉੱਪਰ ਜਾਈਏ ਕਿੱਥੋਂ? ਕੰਡੇ ਵਾਲਾ ਦਰਖਤ ਆ ਇੱਕ ਉਹ ਲੈ, ਦਰਖਤ ਕੰਡੇ ਵਾਲਾ।
ਤੁਸੀਂ ਉੱਪਰ ਚੜ ਜਾਓ।
ਹਾਂਜੀ, ਇੱਧਰ ਆਓ ਮਾੜਾ ਜਿਹਾ।
ਫਿਰ ਫੜ ਗਿਆ।
ਹੈ ਕਿੱਥੇ ਨੇ? ਉੱਪਰ ਦਾ ਕੱਖ ਨਹੀਂ ਦਿੰਦਾ ਹੈਗਾ ਇਹਦੇ। ਮੈਂ ਤਾਂ
ਉੱਪਰ ਤਾਂ ਬਾਹਲੇ ਆ।
ਹੂੰ
ਆ ਲਾਲੇ ਜੱਟੀ ਨੇ ਦੇਖੋ, ਥੋੜਾ ਨਾ ਮੈਂ ਹੀ ਗਿਆ ਵਾਂ।
ਤਾਂ ਹੈਗੀ ਗੇਮ ਉਹ। ਤੁਹਾਡਾ ਕੀ ਅੰਤ ਆ?
ਅਬੋ ਆਏ ਇਹਨਾਂ ਨਾਲ ਤਾਂ ਮੈਂ ਹੀ ਗਿਆ ਵਾਂ। ਆ ਸਾਡਾ ਮੁੰਡਾ ਡਰੀ ਜਾਂਦਾ, ਕਹਿੰਦਾ ਕਹਿੰਦਾ ਅੰਦਰ ਲੋਕ ਨੇ, ਅੰਦਰ ਕੋਈ ਨਹੀਂ ਹੈਗਾ। ਅੰਦਰ ਅੰਦਰ ਹੈਗਾ ਇੱਕ ਭਾਈ ਵੀ ਰਹਿੰਦਾ, ਉਹ ਬਣਾਉਂਦੇ ਨਹੀਂ ਹੈਗੇ, ਪੱਕੇ ਤੇ ਪਏ ਆ। ਤੂੰ ਸੱਟ ਨਾ ਖਾ ਲੈ ਬਾਬਾ, ਰਹਿਣ ਦੋ, ਗਾਲਾਂ ਕੱਢੋਗੇ ਮੈਨੂੰ।
ਨਾਲੇ ਕਹਿੰਦੇ ਉੱਪਰ ਚੜ੍ਹ ਜਾਓ। ਮੈਨੂੰ ਸਪੋਰਟ ਨਹੀਂ ਹੈਗੀ। ਆਹ ਫੜਾ ਦੋ ਮਾੜੀ ਜੀ ਸੋਟੀ।
ਲਓ ਰਹਿਣ ਦੋ, ਵਿਆਹ ਜਾਣਾ ਆਪਾਂ, ਸੱਟ ਨਾ ਸੱਟ ਨਾ ਖਾ ਲੈ, ਵਿਆਹ ਜਾਣਾ।
ਫੜਾ ਦੋ ਯਾਰ, ਬਥੇਰੀ ਲੰਬੀ ਸੋਟੀ ਆ। ਲੈ, ਚਾਰ ਪੰਜ ਨੇ ਇੱਥੇ, ਟੁੱਟ ਜਾਣ ਗੱਲ ਬਣ ਜੇ ਇੰਨੇ ਨਾਲ ਹੀ।
ਕੋਈ ਡੱਗਣਾ ਪਿਓ, ਰਹਿਣ ਦੋ।
ਹੂੰ
ਬੇਲ ਖਿੱਚ ਲਓ, ਮੈਨੂੰ ਬੋਲੋਗੇ
ਆ ਚੁਗੋ ਇੱਥੋਂ ਡਿੱਗੇ ਆ,
ਕਿੱਥੇ?
ਇੱਥੇ ਡਿੱਗੇ ਹੈਗੇ। ਮੈਂ ਆ ਜਾ ਥੱਲੇ, ਹੁਣ ਨਹੀਂ ਹੈਗੇ ਬਸ।
ਆ ਜਾਓ।
ਹਾਂਜੀ, ਅੱਜ ਸ਼ਨੀਵਾਰ ਆ ਤੇ ਸਾਰੇ ਚਲੇ ਜਾਂਦੇ ਆ ਤਕਰੀਬਨ।
ਮੈਂ ਹੱਥ ਵੀ ਨੀ ਧੋਤੇ ਹੈਗੇ ਕਚਰਿੰਡੇ ਵਾਲੇ।
ਕਿਉਂ, ਹੱਥ ਧੋਣ ਨੂੰ ਕੀ ਹੋ ਗਿਆ? ਮੈਂ ਕਿਹੜਾ ਧੋਤੇ ਨੇ ਮੇਰੇ ਵੀ। ਸ਼ਨੀਵਾਰ ਨੂੰ ਨਾ ਸਾਰੇ ਸੜਕਾਂ ਖਾਲੀ ਰਹਿੰਦੀਆਂ ਨੇ ਇੱਥੇ, ਹਨਾ ਬਲਜਿੰਦਰ? ਸਾਰੇ ਚਲੇ ਜਾਂਦੇ ਤਕਰੀਬਨ,
ਇਹ ਨੇੜੇ ਨੇੜੇ ਪਿੰਡ ਚਲੇ ਜਾਂਦੇ ਸਾਰੇ ਪਿੰਡਾਂ ਨੂੰ ਆਪਦਿਆਂ ਨੂੰ,
ਵੀਹ ਪੰਜਾਹ ਕਿਲੋਮੀਟਰ ਵਾਲੇ ਤੱਕ ਵੀ ਚਲੇ ਜਾਂਦੇ ਨੇ।
ਸਾਡੇ ਵਰਗੇ ਰਹਿ ਜਾਂਦੇ ਦੂਰ ਵਾਲੇ,
ਦੂਰ ਵਾਲੇ ਜਿਹਨਾਂ ਨੂੰ ਸੌ ਡੇਢ ਸੌ ਕਿਲੋਮੀਟਰ ਜਾਣਾ ਹੁੰਦਾ, ਉਹ ਇੱਥੇ ਬੋਰ ਹੋਈ ਜਾਂਦੇ ਸ਼ਨੀਵਾਰ ਐਤਵਾਰ ਨੂੰ।
ਉਹ ਰਹਿ ਜਾਂਦੇ ਆ। ਤੇ ਕੋਈ ਨਾ ਇੱਕ ਦਿਨ ਜਾਣ ਨੂੰ, ਇੱਕ ਦਿਨ ਆਉਣ ਲੱਗ ਜਾਂਦੇ, ਛੁੱਟੀਆਂ ਹੁੰਦੀਆਂ ਨੇ।
ਇਹ ਫੰਕਸ਼ਨ ਆ, ਟੈਂਟ ਲਾਇਆ ਹੋਇਆ ਕਿਸੇ ਨੇ, ਦੇਖੋ
ਜਾਗੋ ਦਾ ਫੰਕਸ਼ਨ ਹੋ ਕੇ ਹਟਿਆ ਕੱਲ ਮੈਨੂੰ ਲੱਗਦਾ, ਰਾਤ ਬੋਲੀਆਂ ਪੈਂਦੀਆਂ ਸੀ।
ਸ਼ਾਇਦ। ਹਾਂ, ਟੈਂਟ ਲੱਗਿਆ ਹੋਇਆ। ਹਾਂ, ਇੱਥੇ ਹੀ ਪੈਂਦੇ ਸੀ ਸਾਹਮਣੇ ਹੀ, ਹਨਾ।
ਹੂੰ ਕਿਉਂ ਨੀ ਲੈਣਾ?
ਹਾਂਜੀ, ਕੰਪਲੈਕਸ ਦੇ ਨੇੜੇ ਹੀ ਆ ਗਏ ਅਸੀਂ। ਆਹ ਦੇਖੋ, ਡੱਬਾ ਚੌਂਕ ਆ ਗਿਆ, ਸਾਹਮਣੇ ਕੰਪਲੈਕਸ ਆ ਗਿਆ। ਦੇਖੋ, ਉਹ ਦਰਖਤਾਂ ਦੇ ਪਿੱਛੇ ਪਹੁੰਚਣ ਵਾਲੀਆਂ ਬਸ,
ਪਹੁੰਚ ਤਾਂ ਗਏ,
ਪਹੁੰਚਣ ਵਾਲੀਆਂ ਬਸ। ਹਾਏ, ਕਿੱਥੇ ਪਹੁੰਚ ਗਏ?
ਪਹੁੰਚ ਕੇ ਸਾਹਮਣੇ ਦੁਕਾਨਾਂ ਦਿਸਣ ਲੱਗ ਗਈਆਂ। ਇਹ ਸਾਨੂੰ ਵਧੀਆ, ਜੇ ਕੋਈ ਚੀਜ਼ ਲੈਣੀ ਹੁੰਦੀ ਹੈ ਮਾੜੀ ਮੋਟੀ, ਜਿਹੜੀ ਚੀਜ਼ ਲੈਣੀ ਹੁੰਦੀ ਹੈ ਮਾੜੀ ਮੋਟੀ ਇੱਥੇ ਨੇੜੇ ਹੀ ਮਿਲ ਜਾਂਦੀ ਆ।
ਉਹ ਪਿੱਛੇ ਸਟੇਡੀਅਮ ਬਣਿਆ ਹੋਇਆ, ਹਾਕੀ ਸਟੇਡੀਅਮ ਆ। ਹਾਂ, ਬਸ ਐਂ ਵੀ ਸਬਜ਼ੀ ਭਾਜੀ ਨਹੀਂ ਮਿਲਦੀ ਹੈਗੀ। ਪਹਿਲਾਂ ਦੁਕਾਨ ਖੁੱਲੀ ਸੀ, ਉਹ ਵੀ ਬੰਦ ਹੋ ਗਈ ਹੁਣ।
ਸਬਜ਼ੀ ਇਕੱਲੀ ਨਹੀਂ ਮਿਲਦੀ, ਬਾਕੀ ਸਾਰਾ ਕੁਛ ਮਿਲਦਾ, ਫਰੂਟ ਤੇ ਸਬਜ਼ੀ ਨਹੀਂ ਮਿਲਦੀ।
ਤਕਰੀਬਨ ਸੁਨਿਆਰ ਇਹ ਕੰਪਲੈਕਸ ਪਹੁੰਚ ਗਏ ਅਸੀਂ।
ਸ਼ਾਂਤੀ ਜੀ ਦੁਪਹਿਰਾ ਕਰਕੇ ਹੈ ਨਾ।
ਸ਼ਾਂਤੀ, ਲੋਕ ਗਏ ਹੋਏ ਨੇ ਸਾਰੇ,
ਆ ਦੁਕਾਨਾਂ ਵਾਲੇ ਵੀ ਗਏ ਹੋਣੇ, ਦੁਕਾਨਾਂ ਬੰਦ ਆ ਅੱਧੀਆਂ,
ਅੱਧੀਆਂ ਦੁਕਾਨਾਂ ਬੰਦ ਪਈਆਂ ਨੇ। ਆਪਾਂ ਛੇਤੀ ਆ ਗਏ, ਚਾਰ ਪੰਜ ਵਜੇ ਤੋਂ ਬਾਅਦ ਖੁੱਲਦੀਆਂ ਨੇ। ਚਾਰ ਵਜੇ ਨਹੀਂ ਹਲੇ।
ਆਪਣੇ ਵਾਲੇ ਤਾਂ ਖੁੱਲੀਆਂ ਹੋਣਗੀਆਂ। ਜਰਾਬਾਂ ਹੀ ਲੈਣੀਆਂ ਨੇ ਮੰਮੀ ਨੂੰ।
ਹਾਂ, ਉਹ ਤਾਂ ਖੁੱਲ੍ਹੇ ਹੀ ਹੋਣਗੀਆਂ।
ਆ ਡਾਕਖਾਨਾ ਆ ਗਿਆ, ਡਾਕਖਾਨਾ ਵੀ ਅੰਦਰ ਆ, ਬੈਂਕਾਂ ਵੀ ਅੰਦਰ ਹੀ ਨੇ। ਦੁਕਾਨਾਂ ਅੱਧੀਆਂ ਤੋਂ ਜ਼ਿਆਦਾ ਤਾਂ ਬੰਦ ਪਈਆਂ ਨੇ ਦੇਖੋ।
ਸ਼ਨੀਵਾਰ ਅੱਜ।
ਸ਼ਨੀਵਾਰ ਨਹੀਂ ਇੱਥੇ ਵੈਸੇ ਹੀ ਦੁਪਹਿਰੇ ਬੰਦ ਕਰ ਦਿੰਦੇ ਨੇ, ਪਤਾ ਹੀ ਹੈ ਦੁਪਹਿਰੇ ਆਉਂਦਾ ਨਹੀਂ। ਚਲੋ ਆਪਾਂ ਤਾਂ ਗਾਰਮੈਂਟਸ ਵਾਲੀ ਖੁੱਲੀ, ਇੱਥੇ ਲੈਣਾ ਸਮਾਨ ਆਪਾਂ ਤਾਂ।
ਡੱਬੇ ਉਹਨੂੰ ਚੈੱਕ ਨਹੀਂ ਜਾ ਕੇ ਸਾਹਮਣੇ
ਸਕਿਨ ਕਰ ਸਕਿਨ ਚ
ਦੇਖਦੇ ਆ।
ਦੇਖੀ
ਇਹ 'ਚ ਹੈ ਨੀ।
ਜਾਈ ਆਹ ਕੀ ਚੀਜ਼ ਲਾਈ ਨਾਲ ਉਧਰ ਯਾਰ,
ਉਹ ਕਲਰ ਤੇ ਦਿਖਾ ਦਿਓ ਨਾ।
ਠੀਕ ਕਲਰ ਹਾਂ, ਕਲਰ ਵਧੀਆ ਇਹ।
ਵਾਧੂ ਪੈਂਟ ਲੈ ਕੇ ਜਾਂਦੀ ਆਪਣੇ ਕੋਲ ਆ। ਹੁਣ ਵੇਖੋ, ਆਏ ਦੁਪਹਿਰੇ ਮੁੰਡੇ ਆਏ, ਦੋ ਮੁੰਡੇ ਉਹ ਲੈ ਗਏ ਵਾਧੂ ਸਮਾਨ। ਹਾਂ,
ਆਹ ਦੇਖੋ ਜੀ।
ਇਹ ਜੈਂਟਸ ਲੱਗਦੇ ਨੇ ਮੈਨੂੰ ਕਿ ਨਹੀਂ, ਕਿ ਸਾਰੇ ਹੀ ਪਾ ਲੈਂਦੇ ਆ?
ਨਹੀਂ ਨਹੀਂ, ਉਹਨਾਂ ਨੇ ਬਿਨਾਂ ਥੰਮ ਤੋਂ ਮੰਗਿਆ ਨਾ।
ਹਾਂ ਕੋਈ ਗੱਲ ਨਹੀਂ, ਚਾਹੇ ਕੱਟ ਅਲੱਗ ਹੋਣ, ਅੰਗੂਠੇ ਵਾਲੀ ਹੋਣ ਚਾਹੇ ਬਿਨਾਂ ਉਹ ਤੋਂ ਹੋਣ, ਚੱਲ ਜਾਣਗੀਆਂ।
ਤੇ ਭਾਈ ਕਿੰਨੇ ਦਾ ਮਾਈਕ?
ਚਲ ਲਿਫਾਫੇ 'ਚ ਪਾ ਦੋ, ਚਲੋ ਹੈਗਾ ਸਾਡੇ ਕੋਲੇ। ਉਹ ਲਾਇਓ ਛੋਟਾ ਲਿਫਾਫਾ। ਲਓ ਜੀ, ਨਿਬੇੜਿਆ ਇਹ ਕੰਮ ਦਸ ਮਿੰਟਾਂ 'ਚ ਅਸੀਂ ਹੈਂ।
ਦਸ ਮਿੰਟ ਥੋੜੀ ਲੱਗੇ, ਵੱਧ ਲੱਗ ਗਏ।
ਦਸ ਪੰਦਰਾਂ ਮਿੰਟ ਲੱਗੇ ਨੇ।
ਹਾਂ, ਆਉਣ ਜਾਣ ਨੂੰ
ਜਰਾਬਾਂ ਜਰਾਬਾਂ ਸਿਲੈਕਟ ਕਰਨ ਨੂੰ ਟਾਈਮ ਲੱਗ ਗਿਆ ਆਪਾਂ ਨੂੰ।
ਆਉਣ ਜਾਣ ਨੂੰ ਟਾਈਮ
ਠੀਕ ਆ, ਮੈਨੂੰ ਤਾਂ ਵਧੀਆ ਲੱਗੀਆਂ ਸਾਰੀਆਂ ਹੀ। ਜੌਕੀ ਦੀਆਂ ਮਿਲ ਗਈਆਂ, ਬੌਂਜੋਰ ਦੇ ਮਿਲ ਗਈਆਂ, ਹੋਰ ਕੀ ਚਾਹੀਦਾ ਇੱਦਾਂ ਵਧੀਆ।
ਨਹੀਂ। ਰੰਗ ਨਹੀਂ ਸੀਗੇ ਬਾਹਲੇ, ਮਤਲਬ ਜਰਾਬ ਤਾਂ ਵਧੀਆ ਵਾ, ਕਲਰ ਨਹੀਂ ਬਾਹਲੇ ਸੀਗੇ।
ਹਾਂ ਕਲਰ ਨਹੀਂ ਸੀਗੇ, ਹਾਂ ਜਿਹੜੀ ਗੱਲ ਆ, ਸਹੀ ਗੱਲ ਆ।
ਜਰਾਬ ਤਾਂ ਵਧੀਆ, ਕਲਰ ਉਹੀ ਸੀਗੇ ਬਸ, ਇੱਕ ਦੋ ਕੋਈ ਬਜਾਏ ਗੂੜੇ ਜਿਹੇ ਸੀਗੇ ਫਿਰ।
ਹਾਂ ਜਰਾਬਾਂ ਵਧੀਆ ਸੀਗੀਆਂ, ਗ੍ਰੇ ਬਰਾਊਨ ਬਸ ਚੱਲਦੀ ਇਹ ਨੇ ਜ਼ਿਆਦਾ ਹੁਣ ਹੈਂ।
ਉਹਦਾ ਕੁੜੀਆਂ ਜਿਹੇ ਵਾਲੇ ਸੀਗੇ, ਬਜ਼ੁਰਗਾਂ ਦੇ ਥੋੜੀ ਹੁੰਦੇ ਕਾਲੇ, ਕਾਲਾ ਲਾਲ।
ਨਹੀਂ ਚਲੋ ਆਪਾਂ ਗ੍ਰੇ ਲੈ ਆਏ ਫਿਰ, ਗ੍ਰੇ ਚੱਲ ਜਾਂਦਾ। ਸਕਿਨ ਕਲਰ ਵੀ ਸੀਗਾ, ਤੁਸੀਂ ਪਸੰਦ ਨਹੀਂ ਕੀਤਾ ਉਹ।
ਸਕਿਨ ਪਹਿਲਾਂ ਬਥੇਰੇ ਹੈਗੇ ਆ।
ਚਲੋ ਸਾਹਮਣੇ ਹਾਕੀ ਮੈਚ ਚੱਲ ਰਿਹਾ,
ਮੌਸਮ ਠੀਕ ਆ। ਮੈਚ ਥੋੜੀ ਚੱਲ ਰਿਹਾ, ਪ੍ਰੈਕਟਿਸ ਕਰ ਰਹੇ ਆ ਬੱਚੇ।
ਉਹ ਆਪਸ ਮੈਚ ਹੀ ਲਾਇਆ ਹੋਇਆ ਉਹਨਾਂ ਨੇ। ਹੈਂ ਬੱਚੇ ਵੱਡੇ ਵੀ ਨੇ ਵਿੱਚ ਹੀ ਉਹਨਾਂ ਦੇ, ਬੱਚੇ ਵੀ ਨੇ ਵਿੱਚ ਹੀ।
ਪਿੱਛੇ ਕੋਚ ਕੋਚ ਕਰਾ ਸਿਖਾ ਰਹੇ ਆ।
ਹੈਂ ਹਾਂ ਕੋਚ ਵੀ ਤਾਂ ਹੈਗੇ ਹੈਗੇ। ਇੱਥੋਂ ਦੇਖਣਾ ਨਹੀਂ ਮੈਨੂੰ ਲੱਗਦਾ, ਜ਼ੂਮ ਕਰਕੇ ਸ਼ਾਇਦ ਦੇਖਦੇ ਹਾਂ ਨਾ, ਦੇਖਦੇ ਹੈਗੇ। ਉਹ ਦੇਖੋ ਪਿੱਛੇ ਖੇਡ ਰਹੇ ਨੇ, ਜੇ ਦੇਖਦਾ ਹੋਊਗਾ ਤਾਂ। ਉਹ ਕਾਫੀ ਪਿੱਛੇ ਆ। ਸਿਕਸ ਸਾਈਡ ਕਰਕੇ ਬਣਿਆ ਹੋਇਆ ਇੱਥੇ ਛੋਟਾ ਇਹ, ਛੇ ਛੇ ਬੰਦੇ ਹੁੰਦੇ ਇੱਕ ਸਾਈਡ ਤੇ, ਪ੍ਰੈਕਟਿਸ ਲਈ ਕੰਮ ਆਉਂਦਾ ਜ਼ਿਆਦਾ ਇਹ।
ਅੱਛਾ
ਹਾਂਜੀ ਲੱਗ ਗਿਆ ਪਤਾ ਸਿਕਸ ਸੌਰਵ ਦੀ ਫੋਟੋ ਲੱਗੀ ਹੋਈ ਇੱਥੇ ਉੱਪਰ, ਜੀ ਐਮ ਅਵਾਰਡ ਮਿਲਿਆ ਸੀ ਉਹਨੂੰ।
ਅੱਛਾ ਅੱਛਾ, ਸੌਰਵ ਸ਼ਰਮਾ ਦੀ ਫੋਟੋ ਆ ਗਈ। ਜੇ ਸੌਰਵ ਸ਼ਰਮਾ ਨਾਲ ਹੁੰਦਾ, ਉਹਨੇ ਇੱਥੇ ਹੋ ਜਾਣਾ ਸੀਗਾ।
ਹਾਂ ਉਹ ਕਹਿੰਦਾ ਮੇਰੀ ਫੋਟੋ ਖਿੱਚੋ ਇਹਦੇ ਨਾਲ ਖੜ ਕੇ, ਹਮੇਸ਼ਾ ਫੋਟੋ ਕਰਾ ਲੈਂਦਾ ਇੱਥੇ ਖੜ ਕੇ ਉਹ।
ਹਾਂ, ਉਹਨੇ ਪੂਰਾ ਫੁੱਲ ਜਾਣਾ ਸੀ ਇੱਥੇ ਆ ਕੇ।
ਸਹੀ ਗੱਲ ਆ, ਹੁਣ ਤਾਂ ਵਿਆਹ ਤੇ ਗਿਆ ਹੋਇਆ।
ਪਰ ਵਧੀਆ ਹੁੰਦਾ, ਚਾਅ ਤਾਂ ਹਰੇਕ ਨੂੰ ਹੁੰਦਾ ਹੈ ਨਾ ਵੀ,
ਸਹੀ ਗੱਲ ਆ, ਨਾਲੇ ਅਵਾਰਡ ਕਿਤੇ ਸੌਖਾ ਮਿਲਦਾ ਇਹ? ਪੂਰੇ ਕਿੰਨੇ ਇੰਪਲਾਈਜ਼ ਹੁੰਦੇ ਉਹਨਾਂ ਚੋਂ ਆ ਦੇ ਲਓ ਤੀਹ ਚਾਲੀ ਜਾਣਿਆਂ ਨੂੰ ਮਿਲਦਾ ਸਾਰਿਆਂ ਨੂੰ।
ਤਾਂ ਹੀ ਤਾਂ ਕਹਿੰਦੀ ਆ ਵੀ ਉਹਨੂੰ ਚਾਅ ਚਾਅ ਤਾਂ ਹਰੇਕ ਨੂੰ ਹੁੰਦਾ।
ਹਾਂ ਵਧੀਆ ਕੰਮ ਕਰਦਾ ਜਿਹੜਾ ਉਹਨੂੰ ਹੀ ਮਿਲਦਾ।
ਵਿਆਹ ਗਏ ਹੋਏ ਆ ਹੁਣ ਉਹ ਗਾਜ਼ੀਆਬਾਦ, ਤੇ ਕੱਲ ਨੂੰ ਆਉਣਗੇ, ਕੱਲ ਨੂੰ ਸ਼ਾਮ ਤੱਕ ਆਉਣਗੇ।
ਕੱਲ੍ਹ ਨੂੰ ਆ ਜਾਣਗੇ। ਹਾਂ ਅੱਜ ਦਾ ਵਿਆਹ ਹੋਊ ਮੈਨੂੰ ਲੱਗਦਾ, ਕੱਲ੍ਹ ਨੂੰ ਪਹੁੰਚ ਜਾਣਗੇ ਸ਼ਾਮ ਤੱਕ।
ਹਾਂ ਹੂੰ
ਤੂੰ ਪੜ੍ਹਿਆ ਤਾਂ ਹੋਣਾ ਨਹੀਂ ਇੰਗਲਿਸ਼ ਜਾਂਦੇ ਸੀ ਆਇਆ ਤੇ ਕੀਤੀ ਆ ਪੜ੍ਹਾਈ ਮਾੜੀ ਮੋਟੀ ਹੈ?
ਮੈਂ ਤਾਂ ਐਂ ਬੈਠੀ ਹਾਂ ਜਰਾਬਾਂ ਨੇ।
ਆ ਫੜੋ। ਹੋਰ ਕਿਹੜੀਆਂ ਸੀਗੀਆਂ?
ਠੀਕ ਹੈ।
ਹੂੰ
ਆਹੀ ਜਰਾਬਾਂ ਸੀ ਵਿੱਚ
ਹੂੰ
ਇੱਕ ਤੁਹਾਡੀਆਂ ਨੇ, ਦੋ ਇਹਨਾਂ ਦੀਆਂ ਨੇ।
ਹੂੰ ਇੱਕ ਆਹ ਸੀ ਇਹਨਾਂ ਦੀ ਹਨਾ, ਆਹ ਸੀਗੀਆਂ ਇਹਨਾਂ।
ਦੋ ਕੀ ਕਰਨੀਆਂ ਸੀ?
ਹੂੰ ਇੱਕ ਆਹ ਮੈਨੂੰ ਲੱਗਦਾ ਆਹੀ ਨੇ ਦੋਨੇ।
ਚੱਲ ਠੀਕ ਹੈ।
ਇੱਕ ਗੁੱਠੇ ਵਾਲੀਆਂ ਆ ਗਈਆਂ, ਇੱਕ ਬਿਨਾਂ ਗੁੱਠੇ ਵਾਲੀਆਂ ਆ ਗਈਆਂ।
ਰੰਗ ਹੈ ਨਹੀਂ ਸੀ, ਆਹੀ ਰੰਗ ਸੀ।
ਗਰਮੀ ਨਹੀਂ।
ਗਰ ਠੀਕ ਨੇ ਇਹ। ਪਤਲੀਆਂ ਤੁਸੀਂ ਕਹਿੰਦੇ ਨੇ ਪਤਲੀਆਂ ਲਿਆਉਣੀਆਂ ਨੇ, ਪਤਲੀਆਂ ਨੇ ਇਹ। ਲੈ ਬੀਜ ਦੀ ਹੁਣ।
ਆਏ ਆ ਗਈਆਂ, ਆਏ ਆ ਗਈਆਂ।
ਹਾਂਜੀ, ਗੁਰਦੁਆਰਾ ਸਾਹਿਬ ਜਾ ਆਏ ਸੀ ਅਸੀਂ ਤੇ ਆਉਂਦੇ ਹੋਏ ਲਿਆਏ ਇੱਕ ਮੂਲੀਆਂ, ਇੱਕ ਮੂੰਗਫਲੀ। ਮੂੰਗਫਲੀ ਅਸੀਂ ਖਾਣ ਲੱਗੇ ਆ ਹੁਣ। ਮੂੰਗਫਲੀ ਬਹੁਤ ਰੜੀ ਹੋਈ ਆ, ਬਹੁਤ ਸਵਾਦ ਆ। ਤੇ ਹੁਣ ਸਰਦੀਆਂ ਵਿੱਚ ਇਹੀ ਕੰਮ ਰਹਿਣਾ ਵਾ, ਸਾਰੀਆਂ ਸਰਦੀਆਂ ਇਹੀ ਕੰਮ ਰਹਿਣਾ।
ਉਹੀ ਸਵਾਦ ਰੜੀ ਹੋਈ ਆ।
ਮੂੰਗਫਲੀ ਖਾਓ ਰਾਤ ਨੂੰ ਬਸ, ਦੁਪਹਿਰੇ ਰਾਤ ਨੂੰ ਮੂੰਗਫਲੀ ਮੂੰਗਫਲੀ ਖਾਣੀ ਨਹੀਂ ਆ।
ਸਾਡੇ ਸ਼ਹਿਰ ਚ ਇੱਕ ਸੌ ਸੱਠ ਰੁਪਏ ਕਿੱਲੋ ਆ, ਅੱਸੀ ਰੁਪਏ ਦੀ ਅੱਧਾ ਕਿੱਲੋ ਮਿਲਦੀ ਆ। ਤੁਸੀਂ ਦੱਸਿਓ ਕੀ ਰੇਟ ਮਿਲਦੀ ਆ?
ਕਿਸੇ ਨੇ ਦੱਸਣਾ ਹੀ ਨਹੀਂ, ਕਿਸੇ ਨੇ ਦੱਸਣਾ ਹੀ ਨਹੀਂ।
ਹੂੰ ਨਹੀਂ ਨਹੀਂ ਦੱਸ ਦੇਣਗੇ, ਕਿਹੜਾ ਜ਼ੋਰ ਲੱਗਣਾ, ਲਿਖਣਾ ਹੀ ਆ ਵੀ ਅੱਸੀ ਰੁਪਏ ਕਿੱਲੋ, ਸੱਤਰ ਰੁਪਏ ਕਿੱਲੋ ਜਾਂ ਡੇਢ ਸੌ ਰੁਪਏ ਕਿੱਲੋ।
ਤੇ ਕੱਲ ਬਣਾਵਾਂਗੇ ਮੂਲੀਆਂ ਵਾਲੇ ਪਰੌਂਠੇ, ਸਵੇਰੇ ਐਤਵਾਰ ਆ, ਮੈਂ ਪਰੌਂਠੇ ਮੂਲੀਆਂ ਲੈ ਕੇ ਆਏ ਆ। ਤੇ ਠੰਡ ਬਹੁਤ ਜ਼ਿਆਦਾ ਹੋ ਗਈ, ਠੰਡ ਤੋਂ ਸਾਰੇ ਜਣੇ ਬਚ ਕੇ ਰਹੋ। ਠੰਡ ਵਾਸਤੇ ਇੱਕ ਇੱਕ ਵਾਰ ਸਾਰੇ ਜਣੇ ਲਵਾ ਲਈ। ਰੱਬ ਦੀ ਕਿਰਪਾ ਨਾਲ ਮੈਂ ਹਜੇ ਥੋੜੀ ਜਿਹੀ ਬਚੀ ਹੋਈ ਆ, ਬਾਕੀ ਚਾਰੇ ਦੇ ਚਾਰੇ ਬਿਮਾਰ ਆ।
ਹੂੰ
ਉਹਨਾਂ ਤਿੰਨਾਂ ਨੂੰ ਲੂਜ ਲੂਜ ਮੋਸ਼ਨ ਲੱਗ ਗਏ, ਮੰਮੀ ਨੂੰ ਖੰਘ ਵਾਲੀ ਹੋ ਗਈ ਸੀਗੀ। ਤੇ ਠੰਡ ਜਿਹੜੀ ਆਉਂਦੀ ਜਾਂਦੀ ਆ ਉਹ ਮਾਰ ਕਰਦੀ ਆ। ਤੁਸੀਂ ਸਾਰੇ ਬਚ ਕੇ ਰਹੋ ਠੰਡ ਤੋਂ, ਠੰਡ ਬਹੁਤ ਜ਼ਿਆਦਾ ਆ।
ਨਹੀਂ, ਐਂ ਦੱਸਣਾ ਜ਼ਰੂਰੀ ਸੀਗਾ ਵਿੱਚ ਵੀ ਲੂਜ਼ ਮੋਸ਼ਨ ਲੱਗ ਗਈ, ਐਂ ਦੱਸ ਦੇਣਾ ਵੀ ਠੰਡ ਲੱਗ ਗਈ, ਉਹ ਵੀ ਬਹੁਤ ਹੁੰਦਾ।
ਫਿਰ ਕੀ ਹੋ ਗਿਆ, ਆਪਣੀ ਫੈਮਿਲੀ ਇਹ
ਠੀਕ ਆ।
ਜ਼ਰੂਰੀ ਆ। ਤੇ ਮੂੰਗਫਲੀ ਬਹੁਤ ਟੇਸਟੀ ਆ, ਜਿਹਨੇ ਮੂੰਗਫਲੀ ਖਾਣੀ ਆ ਪਹੁੰਚੋ ਕਪੂਰਥਲੇ, ਉਹ ਕਿਤੇ ਮਿਲਦੀ ਨਹੀਂ। ਚਲੋ ਠੀਕ ਹੈ ਜੀ, ਤੁਹਾਨੂੰ ਮਿਲਦੇ ਆ ਫਿਰ ਕੱਲ ਨੂੰ ਨਵੇਂ ਬਲੌਗ ਨਾਲ। ਬੱਚੇ ਪੜ੍ਹਦੇ ਆ ਹੁਣ, ਕਿਹੜੇ ਪੇਪਰ ਸ਼ੁਰੂ ਹੋਣ ਵਾਲੇ ਆ ਥੋੜੇ ਟਾਈਮ ਤੱਕ।